ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ, ਜਿਹੜੀ ਕਿ ਫੋਕਲ ਪੁਆਇੰਟ ਚੌਂਕੀ ਦੀ ਐਮਰਜੈਂਸੀ ਕਾਲ ਆਈ ਸੀਗੀ ਵੀ ਐਕਸੀਡੈਂਟ ਹੋਇਆ। ਉੱਥੇ ਜਾ ਕੇ ਜਦੋਂ ਵੇਖਿਆ, ਇੱਕ ਟਰੱਕ ਚਾਲਕ ਸੀ ਜਿਹਦੀ ਤੇਜ਼ ਰਫ਼ਤਾਰ ਹੋਣ ਦੀ ਵਜ੍ਹਾ ਕਰਕੇ ਇੱਕ ਟਰੈਕਟਰ ਟਰਾਲੀ ਜਾ ਰਿਹਾ ਸੀਗਾ, ਜਿਹਦੇ ਵਿੱਚ ਗਾਡਰ ਲੱਦੇ ਹੋਏ ਸੀਗੇ। ਜਦੋਂ ਪਿੱਛੋਂ ਟਰੱਕ ਵੱਜਿਆ ਜਾ ਕੇ ਤੇ ਉਹ ਆਪਣਾ ਸੰਤੁਲਨ ਗਵਾ ਬੈਠਾ, ਜਿਸ ਤੇ ਉੱਤੇ ਦੋ ਵੀਰ ਸਾਡੇ ਸਵਾਰ ਸੀਗੇ, ਜਿਹੜੇ ਕਿ ਟਰੈਕਟਰ ਚਾਲਕ ਸੀ, ਇੱਕ ਨਾਲ ਉਹਦੇ ਵੀਰ ਹੋਰ ਸੀ, ਜਿਹੜਾ ਕਿ ਟਰੈਕਟਰ ਜਾ ਕੇ ਕੰਧ ਦੇ ਵਿੱਚ ਜਾ ਕੇ ਵੱਜਿਆ, ਜਿਹੜੀ ਪੁਲ ਦੀ ਨਾਲ ਹੁੰਦੀ ਆ, ਤੇ ਇੱਕ ਦੀ ਮੌਕੇ ਤੇ ਡੈਥ ਹੋ ਗਈ। ਜਿਹੜਾ ਕਿ ਦੂਸਰਾ ਸੀਗਾ ਵੀਰ, ਉਹਨੂੰ ਉਹਦੀ ਨਾਜ਼ੁਕ ਹਾਲਤ ਵੇਖਦੇ ਹੋਏ ਸਿਵਲ ਹਸਪਤਾਲ ਤੋਂ ਉਸ ਨੂੰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਵਾ, ਤੇ ਜਿਹੜੀ ਕਿ ਡੈੱਡ ਬੋਡੀ ਇੱਕ ਡੈਥ ਹੋ ਗਈ ਆ, ਉਸ ਨੂੰ ਮੋਰਚਰੀ ਵਿੱਚ ਰੱਖਿਆ ਗਿਆ। ਜੋ ਵੀ ਅੱਗੇ ਕਾਰਵਾਈ ਹੋਊਗੀ, ਉਹ ਪੁਲਿਸ ਪ੍ਰਸ਼ਾਸਨ ਫੋਕਲ ਪੁਆਇੰਟ ਚੌਂਕੀ ਜਿਵੇਂ ਵੀ ਕਰੂਗੀ, ਉਸ ਦੇ ਆਧਾਰ ਤੇ ਹੀ ਹੋਵੇਗੀ। ਧੰਨਵਾਦ।
ਚੱਲੀ ਬਾਈ।